ਮੇਰੇ ਨਾਲ ਪੰਜਾਬੀ ਫਿਲਮ ਇੰਡਸਟਰੀ ਦੇ ਇੱਕ ਦਮਦਾਰ ਧੜੱਲੇਦਾਰ ਐਕਟਰ ਦੇਵ ਖਰੌੜ ਮੇਰੇ ਨਾਲ ਨੇ। ਸੋ ਪੰਜਾਬੀ ਫਿਲਮ ਗਾਂਧੀ ਥ੍ਰੀ ਪਰਸੋਂ ਦੁਨੀਆ ਭਰ ਚ ਰਿਲੀਜ਼ ਹੋ ਜਾਣੀ ਆ। Gandhi three white hill studio dot com ਤੇ ਜਾ ਕੇ ਤੁਸੀਂ ਇਹਦੀ ਜਾਣਕਾਰੀ ਲੈਣੀ ਆ, ਉਸ ਤੇ ਵਰਲਡ ਵਾਈਡ ਉਹ ਡਿਸਟ੍ਰੀਬਿਊਟਰ ਨੇ। ਸੋ ਦੇਵ ਖਰੌੜ ਹੁਣਾਂ ਨਾਲ ਕੋਈ ਪੰਜ ਸੱਤ ਮਿੰਟ ਗੱਲਬਾਤ ਹੋਏਗੀ, ਉਸ ਤੋਂ ਬਾਅਦ ਤੁਹਾਡੀਆਂ ਫੋਨ ਕਾਲ ਇਸੇ ਤਰ੍ਹਾਂ ਅਸੀਂ ਔਨ ਏਅਰ ਕਰਾਂਗੇ। ਦੇਵ ਜੀ, ਬਹੁਤ ਬਹੁਤ ਸਵਾਗਤ, welcome to Toronto, ਸਤਿ ਸ਼੍ਰੀ ਅਕਾਲ।
Thank you ਜੀ, thank you ਜੀ। ਸਤਿ ਸ਼੍ਰੀ ਅਕਾਲ ਸਾਰੇ ਲਿਸਨਰਸ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ।
ਸਤਿ ਸ਼੍ਰੀ ਅਕਾਲ ਦੇਵ ਜੀ। ਗਾਂਧੀ ਵਨ, ਗਾਂਧੀ ਟੂ ਬਹੁਤ ਵਧੀਆ ਕਾਮਯਾਬ ਰਹੀਆਂ ਨੇ। ਗਾਂਧੀ ਥ੍ਰੀ ਦੇ ਵਿੱਚ ਕੀ ਖਾਸ ਹੋਏਗਾ, ਪਹਿਲੀਆਂ ਦੋ ਗਾਂਧੀ ਨਾਲੋਂ ਕੀ ਫਰਕ ਹੋਏਗਾ ਜਿਹਦੇ ਨਾਲ ਸਾਡੇ ਟੋਰਾਂਟੋ ਵਾਲੇ ਥੀਏਟਰਾਂ 'ਚ ਜਾਣ ਤੇ ਤੁਹਾਨੂੰ ਵਾਚ ਕਰਨ?
ਆ ਇੱਕ ਤਾਂ ਜੀ ਅਸੀਂ ਆਡੀਅੰਸ ਦੀ ਡਿਮਾਂਡ ਤੇ ਫਿਲਮ ਲੈ ਕੇ ਆਏ ਹਾਂ। ਬਹੁਤ ਦੇਰ ਤੋਂ ਸਾਡੇ ਚਾਹਣ ਵਾਲੇ ਜਿਹੜੇ ਗਾਂਧੀ ਦੇ ਫੈਨ ਸੀਗੇ, ਕਹਿ ਰਹੇ ਸੀ ਕਿ ਗਾਂਧੀ ਥ੍ਰੀ ਫਿਲਮ ਬਣਾਓ, ਔਰ ਰਿਐਲਿਟੀ ਦੇ ਨਾਲ ਜੁੜੀ ਹੋਈ ਫਿਲਮ ਹੈ।
ਹੂੰ ਹੂੰ
ਕੁਝ ਪਾਰਟ ਸੀਗਾ ਜਿਹੜਾ ਅਸੀਂ ਸੈਕਿੰਡ ਫਿਲਮ ਤੋਂ ਸਕਿਪ ਕਰਤਾ ਸੀਗਾ, ਕਿਉਂਕਿ ਫਿਲਮ ਦੀ ਜਿਹੜੀ ਲੈਂਥ ਹੈ ਕਿ ਉਹ ਵੱਧ ਚੁੱਕ ਵੱਧ ਗਈ ਸੀ, ਤਾਂ ਉਹ ਜਿਹੜਾ ਪਾਰਟ ਆ ਅਸੀਂ ਇਹਦੇ ਵਿੱਚ ਗਾਂਧੀ ਥ੍ਰੀ ਦੇ ਵਿੱਚ ਐਡ ਕੀਤਾ। ਔਰ ਭਾਜੀ ਇਹਦੇ ਵਿੱਚ ਨਾ ਮੈਸੇਜ ਬਹੁਤ ਪਿਆਰੇ ਆ ਜੀ, ਤਿੰਨ ਚਾਰ ਅਸੀਂ ਮੁੱਦਿਆਂ ਨੂੰ ਛੋਹਿਆ ਜਿਹੜੇ ਸਮਾਜ ਦੇ ਵਿੱਚ ਇਸ ਟਾਈਮ ਜਿਨ੍ਹਾਂ ਦੀ ਜ਼ਰੂਰਤ ਹੈ।
ਹੂੰ ਹੂੰ
ਐਂਟਰਟੇਨਮੈਂਟ ਦੇ ਨਾਲ ਨਾਲ ਅਸੀਂ ਉਹਨਾਂ ਮੁੱਦਿਆਂ ਤੇ ਗੱਲ ਕਰਾਂਗੇ ਔਰ ਉਹਨਾਂ ਵਿਸ਼ਿਆਂ ਤੇ ਗੱਲ ਕਰਾਂਗੇ। ਔਰ ਇੱਕ ਐਕਸ਼ਨ ਮੂਵੀ ਹੈ, ਇੱਕ ਸੇਧ ਦਊਗੀ ਸਮਾਜ ਨੂੰ, ਔਰ ਚੰਗਾ ਸਿਨੇਮਾ ਹੈ, ਰਿਐਲਿਟੀ ਆਪਾਂ ਕਹਿ ਸਕਦੇ ਹਾਂ ਕਿ ਰੀਅਲਿਸਟਿਕ ਸਿਨੇਮਾ, ਤੇ ਲੋਕ ਲੋਕ ਬਹੁਤ ਪਿਆਰ ਕਰਦੇ ਨੇ ਗਾਂਧੀ ਦੇ ਵਿੱਚ ਜਿੰਨੇ ਵੀ ਕਰੈਕਟਰ ਨੇ, ਸਾਰਿਆਂ ਨੂੰ ਬਹੁਤ ਪਿਆਰ ਕਰਦੇ ਆ।
ਹੂੰ ਹੂੰ
ਔਰ ਇੱਕ ਚੰਗੀ ਫਿਲਮ ਹੈ, ਦਾ ਟ੍ਰੇਲਰ ਐਪਰੀਸ਼ੀਏਟ ਹੋਇਆ ਔਰ ਅਸੀਂ ਵੱਖਰੀ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਹੁਣ ਤੀਹ ਅਗਸਤ ਨੂੰ ਸਾਰੀ ਆਡੀਅੰਸ ਨੇ ਦੱਸਣਾ ਕਿ ਅਸੀਂ ਕਿੰਨਾ ਕਾਮਯਾਬ ਹੋਏ ਹਾਂ ਉਹਦੇ 'ਚ।
ਦੇਵ ਖਰੌੜ ਸਾਹਿਬ, ਤੁਸੀਂ ਪਿੰਡਾਂ ਨਾਲ ਜੁੜੇ ਹੋ, ਪਿੰਡਾਂ 'ਚ ਹੀ ਹਮੇਸ਼ਾ ਰਹਿੰਦੇ ਹੋ, ਮੇਰੇ ਖਿਆਲ ਸ਼ਹਿਰੀ ਤੁਸੀਂ ਨਹੀਂ ਹੋ ਜਿੱਥੇ ਤੱਕ ਮੈਨੂੰ ਲੱਗਦਾ। ਤੇ ਪੰਜਾਬ ਦੇ ਦੋ ਵੱਡੇ ਮੁੱਦੇ ਨੇ, ਡਰੱਗ ਤੇ ਕ੍ਰਾਈਮ, ਭਾਵ ਗੈਂਗਵਾਰ, ਜਿਹੜੀ ਇਸ ਵਕਤ ਪੰਜਾਬੀ ਨੌਜਵਾਨੀ ਨੂੰ ਜਿਹੜਾ ਗਲਤ ਬੰਨੇ ਲੈ ਕੇ ਜਾ ਰਹੀ ਆ।
ਹਾਂਜੀ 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 ਹਾਂਜੀ
ਸਾਰੀਆਂ ਸਰਕਾਰਾਂ ਵਾਅਦਾ ਤੇ ਕਰਦੀਆਂ ਨੇ, ਵੈਸੇ ਆਹ ਸਰਕਾਰ ਦੇ ਅੰਦਰ ਤੁਸੀਂ ਨੇੜੇ ਹੋ, ਕਹਿ ਕੇ ਬੰਦ ਕਰਾਓ ਉਹਨੂੰ ਜੇ ਘੱਟ ਹੋ ਸਕਦਾ ਤਾਂ।
ਹਾਂਜੀ
ਇਹ ਦੋ ਮੁੱਦੇ ਨੇ, ਇਹਨਾਂ ਮੁੱਦਿਆਂ ਤੇ ਗੱਲ ਹੋਈ ਹੈ ਇਸ ਮੂਵੀ ਦੇ ਵਿੱਚ?
ਬਿਲਕੁਲ ਸਰ।
ਮੈਂ ਚਾਹੁੰਦਾ ਥੋੜਾ ਜਿਹਾ ਜੇ ਤੁਸੀਂ ਡਿਸਕਲੋਜ਼ ਕਰ ਸਕੋ ਤਾਂ, ਥੋੜਾ ਥੋੜਾ ਸਰਦਾ ਸਰਦਾ।
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਮੂਵੀ ਨਾ ਦੋ ਜਨਰੇਸ਼ਨ ਦੇ ਨਾਲ ਨਾਲ ਪੈਰਲਲ ਚੱਲਦੀ ਹੈ। ਇੱਕ ਅੱਜ ਦੀ ਜਨਰੇਸ਼ਨ, ਇੱਕ ਉਹਨਾਂ ਦੋ ਹਜ਼ਾਰ ਦੀ ਜਿਹੜਾ ਉਹ ਐਰਾ ਸੀਗਾ ਨਾਈਨਟੀਜ਼ ਦਾ, ਉਸ ਐਰੇ ਦੀ ਜਨਰੇਸ਼ਨ ਦੇ ਪੈਰਲਲ ਮੂਵੀ ਚੱਲਦੀ ਹੈ।
ਹੂੰ ਹੂੰ
ਔਰ ਦੱਸਿਆ ਜਾਂਦਾ ਹੈ ਇਹਦੇ ਵਿੱਚ ਪ੍ਰੋਪਰ ਕਿ ਜੇ ਤੁਸੀਂ ਹਥਿਆਰ ਚੱਕਦੇ ਹੋ ਜਾਂ ਗਲਤ ਰਸਤੇ ਚੁਣਦੇ ਹੋ, ਤੁਹਾਡਾ ਅੰਜਾਮ ਕੀ ਹੋਊਗਾ। ਯੂਥ ਨੂੰ ਬੜੇ ਚੰਗੇ ਤਰੀਕੇ ਨਾਲ ਸਮਝਾਇਆ ਗਿਆ ਕਿ ਜੇ ਤੁਹਾਡੇ ਕੋਲ ਪਾਵਰ ਹੈ ਤਾਂ ਉਹ ਪਾਵਰ ਨੂੰ ਸਹੀ ਕੰਮਾਂ 'ਚ ਵਰਤੋ, ਉਹਨਾਂ ਨੂੰ ਗਲਤ ਕੰਮਾਂ ਦੇ ਵਿੱਚ ਨਾ ਯੂਜ਼ ਕਰੋ।
ਹੂੰ ਹੂੰ
ਤੁਸੀਂ ਰਾਜਨੀਤੀ ਦੇ ਹੱਥਾਂ ਦੀ ਭੇਟ ਨਾ ਬਣੋ ਤੇ ਤੁਸੀਂ ਤੁਹਾਨੂੰ ਤੁਹਾਨੂੰ ਯੂਜ਼ ਨਾ ਕਰਨ ਨੇਤਾ।
ਹੂੰ ਹੂੰ
ਇਹ ਬਹੁਤ ਚੰਗੇ ਤਰੀਕੇ ਨਾਲ ਦਿਖਾਇਆ। ਔਰ ਫਿਰ ਧੀਆਂ ਭੈਣਾਂ ਦੀ ਇੱਜ਼ਤ ਕਰੋ, ਸਭ ਤੋਂ ਵੱਡਾ ਮੁੱਦਾ ਅੱਜ ਦੀ ਤਰੀਕ ਦੇ ਵਿੱਚ ਇਹ ਬਣਿਆ ਹੋਇਆ। ਤੁਹਾਨੂੰ ਪਤਾ ਹੈ ਕਿ ਹੁਣ ਕਲਕੱਤੇ ਦੇ ਵਿੱਚ ਰੇਪ ਹੋਇਆ, ਇੰਡੀਆ ਦੇ ਵਿੱਚ ਸਾਡੀ ਕੰਟਰੀ ਦਾ ਇਸ ਕੰਮ 'ਚ ਬਦਨਾਮ ਹੋ ਚੁੱਕੀ ਹੈ।
ਹੂੰ ਹੂੰ
ਜੇ ਮੈਂ ਅਦਰ ਸਟੇਟਸ ਦੀ ਗੱਲ ਕਰਾਂ, ਸਾਡਾ ਪੰਜਾਬ ਵਾਹਿਗੁਰੂ ਦੀ ਕਿਰਪਾ, ਸਾਡੇ ਪੰਜਾਬੀਆਂ ਦੇ ਜਿਹੜੇ ਕਿਰਦਾਰ ਨੇ ਉਹ ਬਹੁਤ ਵੱਡੇ ਨੇ। ਸੋ ਸਾਡੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਖਬਰਾਂ ਕਦੇ ਨਹੀਂ ਸੁਣਨ ਚ ਆਈਆਂ, ਪਰ ਫਿਰ ਵੀ ਇਹ ਇੱਕ ਕਿਰਦਾਰ ਦੇ ਜ਼ਰੀਏ ਇਹ ਦਿਖਾਇਆ ਗਿਆ ਕਿ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਕਿੰਨੀ ਜ਼ਰੂਰੀ ਹੈ।
ਜੀ
ਫਿਰ ਡਰੱਗ ਦਾ, ਨਸ਼ੇ ਦਾ ਮੁੱਦਾ ਵੀ ਛੋਹਿਆ ਗਿਆ। ਸਾਰੇ ਤਿੰਨ ਚਾਰ ਤਰ੍ਹਾਂ ਦੇ ਮੁੱਦੇ ਨੇ ਜੀ।
ਜੀ
ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ। ਮੈਂ ਚਾਹੁੰਦਾ ਕਿ ਤੁਸੀਂ ਜਾ ਕੇ ਸਿਨੇਮਿਆਂ ਦੇ ਵਿੱਚ ਇਹ ਮੈਸੇਜ ਲਓ ਐਂਟਰਟੇਨਮੈਂਟ ਦੇ ਨਾਲ ਨਾਲ, ਔਰ ਔਰ ਫਿਲਮ ਇਮੋਸ਼ਨਲ ਬਹੁਤ ਹੈ ਜੀ। ਇਹ ਜਿੱਥੇ ਤੁਹਾਨੂੰ ਹਸਾਉਂਦੀ ਹੈ, ਉੱਥੇ ਤੁਹਾਨੂੰ ਰਵਾਉਂਦੀ ਵੀ ਹੈ ਫਿਲਮ ਇਹ।
ਜੀ
ਤੁਸੀਂ ਕਿਰਦਾਰਾਂ ਨਾਲ ਜੁੜੋਗੇ, ਕਹਾਣੀ ਨਾਲ ਤਾਂ ਜੁੜੋਗੇ ਹੀ ਜੁੜੋਗੇ, ਤੁਹਾਨੂੰ ਕਿਰਦਾਰ ਬਹੁਤ ਪਿਆਰੇ ਲੱਗਣ ਲੱਗ ਜਾਣਗੇ। ਤੁਸੀਂ ਕਹੋਗੇ ਕਿ ਇਹ ਕਿਰਦਾਰ ਅਸੀਂ ਦੁਬਾਰਾ ਦੇਖਣੇ ਨੇ।
ਦੇਵ ਜੀ, ਛੋਟੇ ਛੋਟੇ ਦੋ ਸਵਾਲ ਹੈ, ਇਹਦੇ ਤੇ ਜਵਾਬ ਦੇਣਾ। ਇੱਕ ਤੇ ਦੇਵ ਖਰੌੜ ਬਾਹਰਲੇ ਮੁਲਕਾਂ 'ਚ ਘੱਟ ਪ੍ਰਮੋਸ਼ਨ ਕਰਨ ਜਾਂਦਾ ਹੈ, ਇਹਦਾ ਕੀ ਕਾਰਨ ਹੈ?
ਹਾਂਜੀ,
ਪੰਜਾਬ 'ਚ ਹੀ ਰਹਿ ਕੇ ਤੁਸੀਂ ਜ਼ਿਆਦਾ ਪ੍ਰਮੋਸ਼ਨ ਕਰਦੇ ਹੋ। ਇੱਕ ਤੇ ਤਾਂ ਮੈਨੂੰ ਕੁਇਕਲੀ ਜਵਾਬ ਦਿਓ।
ਮੈਂ ਤਾਂ ਹੁਣ ਕੈਨੇਡਾ 'ਚ ਕਰਕੇ ਗਿਆ ਜੀ, ਉੱਚਾ ਦਰ ਬਾਬੇ ਨਾਨਕ ਦਾ ਤੇ ਬਲੈਕੀਆ ਦੀ ਪ੍ਰਮੋਸ਼ਨ ਕੀਤੀ ਹੈ ਮੈਂ ਬਕਾਇਦਾ। ਸੋ ਆਸਟ੍ਰੇਲੀਆ ਵਾਲੇ ਪਾਸੇ ਮੈਂ ਨਹੀਂ ਗਿਆ, ਯੂਕੇ ਵਾਲੇ ਪਾਸੇ, ਬਟ ਕੈਨੇਡਾ ਦੇ ਵਿੱਚ ਮੈਂ ਪ੍ਰਮੋਸ਼ਨ ਕੀਤੀ ਹੈ ਜੀ ਜ਼ਰੂਰ।
ਜੀ ਚਲੋ, ਸਾਡੀ ਨਾਰਾਜ਼ਗੀ ਜਾਇਜ਼ ਨਹੀਂ ਹੈ। ਦੂਜਾ ਮੇਰਾ ਸਵਾਲ ਤੁਹਾਨੂੰ ਹੈ ਕਿ ਦੋ ਫਿਲਮ ਇੰਡਸਟਰੀਆਂ ਨੇ ਵੱਡੀਆਂ, ਇੱਕ ਤਾਂ ਸਾਊਥ ਦੀ ਫਿਲਮ ਇੰਡਸਟਰੀ ਹੈ, ਉਹ ਤੇ ਬਾਲੀਵੁੱਡ ਨੂੰ ਵੀ ਅੱਗੇ ਲੰਘੀ ਜਾ ਰਹੀ ਹੈ।
<laughs>
ਉੱਥੇ ਐਕਸ਼ਨ ਹੀਰੋ ਬਹੁਤ ਨੇ, ਪੰਜਾਬੀ ਫਿਲਮ ਇੰਡਸਟਰੀ ਐਕਸ਼ਨ ਹੀਰੋ ਜ਼ਿਆਦਾ ਪੈਦਾ ਨਹੀਂ ਕਰ ਸਕਿਆ।
ਹਾਂਜੀ ਹਾਂਜੀ
ਦੇਵ ਖਰੌੜ ਤੋਂ ਇਲਾਵਾ ਮੈਨੂੰ ਬਹੁਤ ਘੱਟ ਨਜ਼ਰ ਆਉਂਦੇ ਨੇ, ਇਹਦਾ ਕੀ ਕਾਰਨ ਹੈ?
ਹਾਂਜੀ ਹਾਂਜੀ। ਦੇਖੋ, ਜੇ ਤੁਸੀਂ ਚਾਹੁੰਦੇ ਹੋ ਕਿ ਸਾਡਾ ਸਿਨੇਮਾ ਵੀ ਸਾਊਥ ਦੇ ਬਰਾਬਰ ਜਾਵੇ ਤਾਂ ਐਕਸ਼ਨ ਦੇ ਜ਼ਰੀਏ ਹੀ ਤੁਸੀਂ ਜਾ ਸਕਦੇ ਹੋ, ਕਿਉਂਕਿ ਸਾਊਥ ਦਾ ਸਿਨੇਮਾ ਵੀ ਐਕਸ਼ਨ ਕਰਕੇ ਹੀ ਅੱਜ ਸਾਡੇ ਪੰਜਾਬ ਦੇ ਵਿੱਚ, ਸਾਡੇ ਇੰਡੀਆ ਦੇ ਵਿੱਚ ਅਸੀਂ ਉਹਨਾਂ ਦੇ ਹੀਰੋਜ਼ ਨੂੰ ਬਾਈ ਨੇਮ ਜਾਣਦੇ ਹਾਂ, ਉਹਨਾਂ ਦੇ ਐਕਟਰਾਂ ਨੂੰ। ਸੋ ਸਾਨੂੰ ਐਕਸ਼ਨ ਨੂੰ ਵੱਡਾ ਕਰਨਾ ਪਊਗਾ। ਮੈਂ ਵੀ ਮੈਂ ਖੁਦ ਚਾਹੁੰਦਾ ਕਿ ਘੱਟੋ ਘੱਟ ਚਾਰ ਪੰਜ ਐਕਟਰ ਐਕਸ਼ਨ ਦੇ ਵਿੱਚ ਹੋਰ ਹੋਣੇ ਚਾਹੀਦੇ ਨੇ, ਤਾਂ ਕਿ ਜਿਹੜਾ ਸਾਡਾ ਸਿਨੇਮਾ ਹੈ ਉਹਦੇ ਵਿੱਚ ਇੱਕ ਥੋੜ੍ਹਾ ਜਿਹਾ ਕੰਪੀਟੀਸ਼ਨ ਵੀ ਹੋਵੇ, ਪ੍ਰੋਡਿਊਸਰ ਵੀ ਸੋਚਣ ਕਿ ਅਸੀਂ ਇਹ ਤੋਂ ਵਧੀਆ ਐਕਸ਼ਨ ਲੈ ਕੇ ਆਉਣਾ, ਵਧੀਆ ਫਿਲਮਾਂ ਬਣਾਈਏ। ਤਾਂ ਬਾਕੀ ਇਹ ਹੈ ਜੀ ਕਿ ਐਕਸ਼ਨ ਕਰਨਾ ਜਿਹੜਾ ਜੌਨਰ ਹੈ ਨਾ, ਇਹ ਬਹੁਤ ਡਿਫੀਕਲਟ ਜੌਨਰ ਹੈ, ਇਹ ਸੌਖਾ ਜੌਨਰ ਨਹੀਂ ਹੈਗਾ। ਸੋ ਇਹਦੇ ਵਿੱਚ ਆਡੀਅੰਸ ਬਹੁਤ, ਜਿਵੇਂ ਹੁਣ ਗੁੱਗੂ ਭਾ ਗੁੱਗੂ ਗਿੱਲ ਭਾਜੀ ਉਹਨਾਂ ਨੂੰ ਪ੍ਰਵਾਨ ਕੀਤਾ ਹੋਇਆ, ਉਹਨਾਂ ਦੀ ਇਮੇਜ ਬਣੀ ਹੋਈ ਹੈ।
ਜੀ
ਇਸ ਤੋਂ ਪਹਿਲਾਂ ਵਰਿੰਦਰ ਜੀ ਕਰਦੇ ਸੀ ਐਕਸ਼ਨ ਦਾ ਸਿਨੇਮਾ। ਤਾਂ ਐਕਸ਼ਨ ਦੇ ਹੀਰੋਜ਼ ਪੰਜਾਬ ਦੇ ਵਿੱਚ ਬਹੁਤ ਘੱਟ ਪੈਦਾ ਹੋਏ ਨੇ।
ਜੀ
ਸੋ ਉਹਨਾਂ ਦਾ ਐਗਰੈਸ਼ਨ ਜਿਹੜਾ ਹੈਗਾ ਆਡੀਅੰਸ ਨੂੰ ਪਸੰਦ ਆਉਣਾ ਚਾਹੀਦਾ। ਜਦੋਂ ਕੋਈ ਆਡੀਅੰਸ ਨੂੰ ਪਸੰਦ ਆ ਗਿਆ ਤਾਂ ਉਹਨੇ ਐਕਸ਼ਨ ਹੀਰੋ ਬਣ ਜਾਣਾ, ਜਿਹੜਾ ਲੋਕਾਂ ਦੇ ਦਿਲਾਂ 'ਚ ਘਰ ਕਰ ਗਿਆ।
ਅੱਛਾ ਦੇਵ ਜੀ, ਇੱਕ ਤੁਹਾਨੂੰ ਡਿਫੀਕਲਟ ਸਵਾਲ ਆ, ਮੈਨੂੰ ਪਤਾ ਤੁਸੀਂ ਗੋਲਮੋਲ ਹੀ ਜਵਾਬ ਦੇਣਾ, ਪਰ ਹੋ ਸਕਦਾ ਖੁੱਲ੍ਹ ਕੇ ਦੇ ਦਿਓ। ਪੰਜਾਬੀ ਸਿੰਗਰ ਹੀ ਜ਼ਿਆਦਾ ਹੀਰੋ ਪਰਵਾਨੇ ਜਾ ਰਹੇ ਨੇ, ਬਾਕੀ ਜਿਹੜੇ ਨੇ ਥੀਏਟਰ 'ਚ ਜਾਂ ਹੋਰ ਲਾਈਨ 'ਚੋਂ ਪੰਜਾਬੀ ਫਿਲਮ ਇੰਡਸਟਰੀ 'ਚ ਹੀਰੋ ਪ੍ਰਵਾਨ ਜਾਂ ਤਾਂ ਪ੍ਰੋਡਿਊਸਰ ਨਹੀਂ ਲੈਂਦੇ, ਕੀ ਕਾਰਨ ਆ ਇਹਦਾ?
ਹਾਂਜੀ ਹਾਂਜੀ।
ਕੀ ਕਾਰਨ ਆ ਇਹਦੇ ਬਾਰੇ ਜੇ ਤੁਸੀਂ ਥੋੜ੍ਹੀ ਜਿਹੀ ਚਾਨਣਾ ਪਾ ਸਕੋ।
ਦੇਖੋ, ਮੈਂ ਮੈਂ ਬਿਲਕੁਲ ਚਾਨਣਾ ਪਾਉਂਗਾ ਜੀ ਇਹਦੇ ਉੱਤੇ। ਜਿਹੜੀ ਸਾਡੀ ਰੁਪਿੰਦਰ ਗਾਂਧੀ ਜਦੋਂ ਵਨ ਸੀਰੀਜ਼ ਆਈ ਸੀ, ਇਹ ਟ੍ਰੈਂਡ ਸੈਟਰ ਹੈ। ਇਹ ਫਿਲਮ ਚੱਲੀ, ਫਿਰ ਡਾਕੂਆਂ ਦਾ ਮੁੰਡਾ ਚੱਲੀ, ਫਿਰ ਬਲੈਕੀਆ, ਫਿਰ ਡੀਐਸਪੀ ਦੇਵ, ਪਿੱਛੇ ਦੇ ਪਿੱਛੇ ਡਾਕੂਆਂ ਦਾ ਮੁੰਡਾ ਟੂ, ਗਾਂਧੀ ਟੂ, ਸੋ ਫਿਲਮਾਂ ਹਿੱਟ ਹੋਈਆਂ। ਇਹਦੇ ਨਾਲ ਨਾ ਥੀਏਟਰ ਦੇ ਬਹੁਤ ਸਾਰੇ ਕਲਾਕਾਰ ਪੰਜਾਬੀ ਇੰਡਸਟਰੀ ਦੇ ਵਿੱਚ ਆਏ, ਜਿਹੜੇ ਅੱਜ ਐਜ਼ ਏ ਹੀਰੋ ਕੰਮ ਕਰ ਰਹੇ ਨੇ।
ਜੀ
ਪ੍ਰਿੰਸ ਕਮਲਜੀਤ ਆਇਆ, ਉਹ ਤੋਂ ਬਾਅਦ ਜਗਜੀਤ ਸੰਧੂ ਆਇਆ, ਧੀਰਜ ਕੁਮਾਰ ਆਇਆ।
ਹੂੰ ਹੂੰ
ਤਾਂ ਬਹੁਤ ਸਾਰੇ ਐਕਟਰ ਨੇ ਜਿਹੜੇ ਹੁਣ ਮਿਲ ਚੁੱਕੇ ਨੇ।
ਜੀ
ਹੁਣ ਇਹ ਨਹੀਂ ਰਹਿ ਗਿਆ ਕਿ ਸਿਰਫ ਸਿੰਗਰ ਭਾਈ ਹੀ ਫਿਲਮਾਂ ਕਰਦੇ ਨੇ। ਦੇਖੋ, ਹਰ ਬੰਦੇ ਨੂੰ ਹੱਕ ਹੈ ਜੀ, ਕੋਈ ਵੀ ਬੰਦਾ ਕੰਮ ਕਰਨ ਲਈ ਆਜ਼ਾਦ ਹੈ, ਬਾਕੀ ਤਾਂ ਆਡੀਅੰਸ ਨੇ ਪ੍ਰਵਾਨ ਕਰਨਾ।
ਜੇ ਆਡੀਅੰਸ ਨੂੰ ਚੰਗੇ ਲੱਗਦੇ ਨੇ ਤਾਂ ਪ੍ਰੋਡਿਊਸਰ ਉਹਨਾਂ ਨੂੰ ਮੌਕਾ ਦਿੰਦੇ ਨੇ। ਬਟ ਹੁਣ ਜਿਹੜਾ ਸਿਨੇਮਾ ਉਹ ਚੇਂਜ ਹੋ ਚੁੱਕਾ, ਹੁਣ ਐਕਟਰਾਂ ਨੂੰ ਵੀ ਚਾਂਸ ਮਿਲ ਰਿਹਾ ਪੰਜਾਬ ਇੰਡਸਟਰੀ ਦੇ ਵਿੱਚ।
ਜੀ ਹੂੰ ਹੂੰ
ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਸਿੰਗਰ ਹੀ ਫਿਲਮਾਂ ਕਰ ਰਹੇ ਨੇ, ਹੁਣ ਥੀਏਟਰ ਦੇ ਕਲਾਕਾਰ ਵੀ ਆ ਰਹੇ ਨੇ।
ਜੀ, Very good. ਜਾਂਦੇ ਜਾਂਦੇ ਗਾਂਧੀ ਥ੍ਰੀ ਬਾਰੇ ਟੋਰਾਂਟੋ ਵਾਲਿਆਂ ਨੂੰ ਸੱਦਾ ਪੱਤਰ ਦੇ ਦਿਓ ਤਾਂ ਕਿ ਉਹ ਪਰਸੋਂ ਤੀਹ ਤਰੀਕ ਨੂੰ ਥੀਏਟਰਾਂ 'ਚ ਪਹੁੰਚਣ ਤੇ ਸਾਡਾ ਧੰਨ ਜੀ।
ਮੈਂ ਇਹ ਕਹੂੰ ਇਹ ਮੈਂ ਇਹ ਕਹੂੰਗਾ ਜੀ, ਬਹੁਤ ਪਿਆਰੇ ਮੈਸੇਜ ਨੇ ਔਰ ਫਿਲਮ ਤੁਹਾਨੂੰ ਜਿੱਥੇ ਇਮੋਸ਼ਨਲ ਕਰਦੀ ਹੈ, ਉੱਥੇ ਬਹੁਤ ਚੰਗੇ ਸੁਨੇਹੇ ਦੇ ਕੇ ਜਾਂਦੀ ਹੈ ਫਿਲਮ। ਔਰ ਇੱਦਾਂ ਦਾ ਸਿਨੇਮਾ ਤੁਸੀਂ ਦੇਖਣ ਤੋਂ ਬਾਅਦ ਕਹੋਗੇ ਕਿ ਇੱਦਾਂ ਦਾ ਸਿਨੇਮਾ ਹੋਰ ਬਣਨਾ ਚਾਹੀਦਾ।
ਜੀ।
ਤੁਸੀਂ ਗਾਂਧੀ ਥ੍ਰੀ ਦੇਖਣ ਤੋਂ ਬਾਅਦ ਗਾਂਧੀ ਫੋਰ ਦੀ ਡਿਮਾਂਡ ਕਰੋਗੇ।
ਬਹੁਤ ਬਹੁਤ ਸ਼ੁਕਰੀਆ ਦੇਵ ਖਰੌੜ ਸਾਹਿਬ। ਮੈਨੂੰ ਪਤਾ ਤੁਸੀਂ ਇਸ ਵਕਤ ਪ੍ਰਮੋਸ਼ਨ ਤੇ ਲੱਗੇ ਹੋਏ ਹੋ। ਦੇਵ ਖਰੌੜ ਤੋਂ ਇਲਾਵਾ ਤੁਸੀਂ ਲੱਕੀ ਧਾਲੀਵਾਲ, ਨਵਦੀਪ ਕਲੇਰ, Aditi Aarya ਜਿਹਨੂੰ ਦੇਖੋਗੇ ਤੇ ਬਾਕੀ ਫਿਲਮ ਬਾਰੇ ਜਾਣਕਾਰੀ ਲੈਣੀ ਹੈ ਤੇ white hill studio dot com. Dev ji, ਕੁਝ ਕਹਿਣਾ ਚਾਹੁੰਦੇ ਹੋ ਕਲੋਜ਼ਿੰਗ ਰਿਮਾਰਕਸ ਸਾਨੂੰ?
ਮੈਂ ਇਹੀ ਕਹਿਣਾ ਜੀ, ਸਪੋਰਟ ਕਰਿਓ ਪੰਜਾਬੀ ਸਿਨੇਮੇ ਨੂੰ। ਤੁਸੀਂ ਆਲਵੇਜ਼ ਮੇਰੇ ਸਿਨੇਮੇ ਨੂੰ ਸਪੋਰਟ ਕੀਤਾ, ਚਾਹੇ ਉਹ ਮੇਰਾ ਕਿਸ਼ਨੇ ਮੋੜ ਦਾ ਰੋਲ ਹੋਵੇ, ਚਾਹੇ ਡਾਕੂਆਂ ਦੇ ਮੁੰਡੇ ਮੁੰਡੇ ਵਾਲਾ ਮਿੰਟੂ ਗੁਰਸਰੀਆ ਹੋਵੇ, ਚਾਹੇ ਬਲੈਕੀਆ ਡੀਐਸਪੀ ਦੇ, ਤੁਸੀਂ ਆਲਵੇਜ਼ ਸਪੋਰਟ ਕੀਤੀ ਹੈ। ਸੋ ਉਸੇ ਸਪੋਰਟ ਦੀ ਉਮੀਦ ਹੁਣ ਰੱਖਦਾ। ਸੋ ਸਾਰੇ ਜਣੇ ਤੀਹ ਅਗਸਤ ਨੂੰ ਇਹ ਸਿਨੇਮਾ ਜ਼ਰੂਰ ਦੇਖ ਕੇ ਆਇਓ। ਧੰਨਵਾਦ,
ਬਹੁਤ ਬਹੁਤ ਸ਼ੁਕਰੀਆ ਮੈਨੂੰ ਜੁਆਇਨ ਕਰਨ ਲਈ ਦੇਵ ਜੀ। Thank you very much, thanks for Toronto, thank you.
Thank you ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇਹ ਸਨ ਦੇਵ ਖਰੌੜ ਮੇਰੇ ਨਾਲ ਔਰ ਗਾਂਧੀ ਥ੍ਰੀ ਦੀ ਪ੍ਰਮੋਸ਼ਨ ਲਈ ਮੇਰੇ ਨਾਲ ਜੁੜੇ ਸੀ। ਆਪਾਂ ਕਾਫੀ ਉਹਨਾਂ ਨੂੰ ਨਿੱਕੇ ਨਿੱਕੇ ਸਵਾਲ ਵੀ ਕੀਤੇ।